ਕੇਸਾਂ ਦੀ ਅਹਿਮੀਅਤ ਕੀ ਹੈ ਸਿੱਖੀ ਦੇ ਅੰਦਰ, ਕਦੇ ਅੰਦਾਜ਼ਾ ਲਾ ਕੇ ਵੇਖੋ। ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ, ਓਨਾ ਚਿਰ ਤੱਕ ਇਹਦੇ ਅੰਦਰੋਂ ਸਿੱਖੀ ਮੁਕਾਈ ਨਹੀਂ ਜਾ ਸਕਦੀ ਜਿੰਨਾ ਚਿਰ ਤੱਕ ਇਹਦੇ ਸਿਰ ਤੇ ਕੇਸ ਨੇ। ਜੇ ਇਹਨੂੰ ਖਤਮ ਕਰਨਾ ਚਾਹੁੰਦੇ ਆ, ਪਹਿਲਾਂ ਇਹਦੇ ਸਿਰ ਤੋਂ ਕੇਸ ਖਤਮ ਕਰਨੇ ਪੈਣਗੇ। ਜਦੋਂ ਸਿੱਖ ਰਾਜ ਦੀ ਆਪਾਂ ਗੱਲ ਕਰਾਂਗੇ ਨਾ, ਸਿੱਖ ਰਾਜ ਦੀ ਗੱਲ ਕਰਦਿਆਂ ਕਰਦਿਆਂ ਮੈਨੂੰ ਚੇਤਾ ਆਉਂਦਾ ਹੈ ਜਿਹੜਾ ਸਾਡਾ ਸਭ ਤੋਂ ਆਖਰੀ ਮਹਾਰਾਜਾ Maharaja Dalip Singh,
Dalip Singh
ਅੱਠ ਨੌ ਵਰਿਆਂ ਦੀ ਉਮਰ ਸੀ ਜਦੋਂ ਉਹਨੂੰ ਜਦੋਂ ਅੰਗਰੇਜ਼ਾਂ ਨੇ ਉਹਨੂੰ ਸਭ ਤੋਂ ਪਹਿਲਾਂ ਕੀ ਕੀਤਾ ਵੀ ਉਹਨੂੰ ਸਿੱਖ ਅਹਿਲਕਾਰਾਂ ਤੋਂ ਪਾਸੇ ਕੀਤਾ, ਕਿਉਂਕਿ ਉਹਨਾਂ ਉਹਨਾਂ ਨੂੰ ਪਤਾ ਸੀ ਜਦੋਂ ਤੱਕ ਇਹ ਸਿੱਖ ਅਹਿਲਕਾਰਾਂ ਦੇ ਗ੍ਰੰਥੀਆਂ ਗਿਆਨੀਆਂ ਦੇ ਪ੍ਰਭਾਵ ਥੱਲੇ ਰਹੇਗਾ, ਇਹ ਸਿੱਖੀ ਤੋਂ ਕਦੇ ਪਾਸੇ ਨਹੀਂ ਹੋਏਗਾ।
ਜਦੋਂ ਵਿਛੜ ਗਿਆ ਸੀ, ਪਾਸੇ ਨਹੀਂ ਹੋਏਗਾ। ਬਿਲਕੁਲ।
ਸਿੱਖ ਅਹਿਲਕਾਰਾਂ ਤੋਂ, ਗ੍ਰੰਥੀਆਂ ਤੋਂ ਉਹਨੂੰ ਪਾਸੇ ਕੀਤਾ ਦਲੀਪ ਸਿੰਘ ਨੂੰ, Maharaja Dalip Singh ਨੂੰ। ਉਸ ਤੋਂ ਬਾਅਦ ਉਹਨੂੰ ਮੁਸਲਮਾਨ ਅਹਿਲਕਾਰਾਂ ਦੇ ਪ੍ਰਭਾਵ ਥੱਲੇ, ਉਹਦੇ ਤੋਂ ਬਾਅਦ ਪੰਡਤ ਅਹਿਲਕਾਰਾਂ ਦੇ ਪ੍ਰਭਾਵ ਥੱਲੇ, ਤੇ ਫਿਰ ਇੱਕ ਦਿਨ ਇੱਦਾਂ ਦਾ ਸਮਾਂ ਆਇਆ ਕਲਕੱਤੇ ਦੀ ਧਰਤੀ ਤੇ ਉਹਨੂੰ ਈਸਾਈ ਧਰਮ ਦੇ ਵਿੱਚ ਲਿਆਂਦਾ ਗਿਆ। ਈਸਾਈ ਧਰਮ 'ਚ ਜਦੋਂ ਲਿਆਂਦਾ ਗਿਆ, ਈਸਾਈ ਧਰਮ ਵਿੱਚ ਲਿਆਉਣ ਤੋਂ ਇੱਕ ਸਾਲ ਬਾਅਦ ਉਹਦੇ ਕੇਸ ਇੱਕਦਮ ਨਹੀਂ ਕੱਟੇ। ਇੱਕ ਸਾਲ ਬਾਅਦ ਜਦੋਂ ਉਹਨੂੰ ਈਸਾਈ ਬਣਾ ਲਿਆ, ਇੱਕ ਸਾਲ ਬਾਅਦ ਉਹਦੇ ਕੇਸ ਕੱਟੇ ਗਏ। ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜਦੋਂ ਤੱਕ ਇਹ ਕੇਸਾਂ ਨਾਲ ਜੁੜਿਆ ਰਹੇਗਾ, ਇਹਦੇ ਅੰਦਰੋਂ ਸਿੱਖੀ ਖਤਮ ਨਹੀਂ ਹੋਣੀ।
ਨਹੀਂ ਹੋਵੇਗੀ।
ਜੇ ਇਹਨੂੰ ਖਤਮ ਕਰਨਾ ਚਾਹੁੰਦੇ ਆ, ਪਹਿਲਾਂ ਇਹਦੇ ਸਿਰ ਤੋਂ ਕੇਸ ਖਤਮ ਕਰਨੇ ਪੈਣਗੇ, ਇਹਦੇ ਸਿਰ ਤੋਂ ਕੇਸ ਪਾਸੇ ਕਰਨੇ ਪੈਣਗੇ।
ਬਿਲਕੁਲ।
ਫਿਰ ਉਹਦੇ ਕੇਸ ਕੱਟੇ ਗਏ। ਤੇ ਇੱਦਾਂ ਦਾ ਸਮਾਂ ਆਇਆ ਜਦੋਂ ਕਿਤੇ ਉਹਦਾ ਮਹਾਰਾਣੀ ਜਿੰਦਾਂ ਦੇ ਨਾਲ ਮਾਂ ਨਾਲ ਮਿਲਾਪ ਹੋਇਆ ਤੇ ਮਾਂ ਆਪਣੇ ਪੁੱਤਰ ਦੇ ਵਿਯੋਗ ਵਿੱਚ ਰੋ ਰੋ ਕੇ ਅੰਨ੍ਹੀ ਹੋਈ। ਜਦੋਂ ਮਾਂ ਪੁੱਤਰ ਦਾ ਮਿਲਾਪ ਹੋਇਆ ਨਾ, ਤੇ ਜਦੋਂ ਮਾਂ ਨੇ ਉਹਦੇ ਸਿਰ ਤੇ ਹੱਥ ਫੇਰਿਆ ਤੇ ਕੇਸ ਨਜ਼ਰ ਨਾ ਆਏ, ਉਹ ਕੇਸਾਂ ਵਾਲਾ ਜੂੜਾ ਨਜ਼ਰ ਨਾ ਆਇਆ, ਤੇ ਇੱਕੋ ਦਮ ਮਾਂ ਨੇ ਪੈਰ ਪਿਛਾਂਹ ਨੂੰ ਕਰਕੇ ਕਿਹਾ ਵੀ ਤੂੰ ਮੇਰਾ ਦਲੀਪ ਸਿੰਘ ਨਹੀਂ ਹੋ ਸਕਦਾ।
ਇੱਕੋ ਦਮ ਪਿੱਛੇ ਕਰ ਦਿੱਤਾ। ਬਿਲਕੁਲ।
ਨਹੀਂ ਮਾਂ, ਮੈਂ ਤੇਰਾ ਦਲੀਪ ਸਿੰਘ ਹੀ ਹਾਂ। ਮਾਂ ਨੇ ਕਿਹਾ, ਪੁੱਤ ਰਾਜ ਭਾਗ ਚਲਿਆ ਗਿਆ ਕੋਈ ਦੁੱਖ ਨਹੀਂ, ਧਨ ਦੌਲਤ ਚਲਿਆ ਗਿਆ ਕੋਈ ਦੁੱਖ ਨਹੀਂ, ਮੇਰੀਆਂ ਅੱਖਾਂ ਤੇਰੇ ਵਿਯੋਗ ਵਿੱਚ ਪੁੱਤਰਾ ਰੋ ਰੋ ਕੇ ਅੱਖਾਂ ਦੀ ਜੋਤ ਚਲੀ ਗਈ, ਕੋਈ ਦੁੱਖ ਨਹੀਂ, ਪਰ ਤੇਰੇ ਸਿਰ ਤੋਂ ਕੇਸ ਚਲੇ ਗਏ, ਇਹਦਾ ਮੈਨੂੰ ਸਭ ਤੋਂ ਵੱਡਾ ਦੁੱਖ ਹੈ।
ਕੋਈ ਦੁੱਖ ਨਹੀਂ।
ਤੇ ਉਦਣ ਫਿਰ ਦਲੀਪ ਸਿੰਘ ਨੇ ਮਾਂ ਦੇ ਪੈਰ ਫੜ ਕੇ ਕਿਹਾ ਸੀ, ਮਾਂ ਮੈਂ ਤੇਰਾ ਰਾਜ ਭਾਗ ਨਹੀਂ ਲਿਆ ਸਕਦਾ ਵਾਪਸ, ਤੇਰੀਆਂ ਅੱਖਾਂ ਦੀ ਜੋਤ ਵਾਪਸ ਨਹੀਂ ਲਿਆ ਸਕਦਾ, ਪਰ ਤੇਰੀਆਂ ਅਸੀਸਾਂ ਤੇ ਤੇਰੀਆਂ ਦੁਆਵਾਂ ਦੇ ਸਦਕਾ ਤੇਰਾ ਪੁੱਤ ਫਿਰ ਸਿੱਖੀ ਸਰੂਪ ਦੇ ਵਿੱਚ ਵਾਪਸ ਆਏਗਾ।
ਆਏਗਾ ਤੇ ਆਇਆ ਵੀ।
ਆਇਆ ਵੀ।
ਬਿਲਕੁਲ।
ਕੇਸਾਂ ਦੀ ਅਹਿਮੀਅਤ ਵੇਖਿਓ, ਮੈਂ ਬੇਨਤੀ ਇਹ ਕਰ ਰਿਹਾ, ਅੰਗਰੇਜ਼ਾਂ ਨੂੰ ਵੀ ਇਸ ਗੱਲ ਦਾ ਪਤਾ ਹੈ ਓਨਾ ਚਿਰ ਤੱਕ ਇਹਦੇ ਅੰਦਰੋਂ ਸਿੱਖੀ ਮੁਕਾਈ ਨਹੀਂ ਜਾ ਸਕਦੀ ਜਿੰਨਾ ਚਿਰ ਤੱਕ ਇਹਦੇ ਸਿਰ ਤੇ ਕੇਸ ਨੇ। ਕੇਸਾਂ ਦੀ ਅਹਿਮੀਅਤ ਕੀ ਹੈ ਸਿੱਖੀ ਦੇ ਅੰਦਰ, ਕਦੇ ਅੰਦਾਜ਼ਾ ਲਾ ਕੇ ਵੇਖੋ।